ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਸਾਰੇ ਸਿੱਖ ਗੁਰੂਆਂ ਵਿੱਚੋਂ ਸ੍ਰੀ ਅਮਰਦਾਸ ਜੀ ਮਹਾਰਾਜ ਜੀ ਇੱਕ ਐਸੇ ਗੁਰੂ ਹੋਏ ਹਨ ਜਿਨ੍ਹਾਂ ਨੂੰ ਸਭ ਤੋਂ ਜ਼ਿਆਦਾ ਉਮਰ ਵਿੱਚ ਗੁਰਤਾ ਗੱਦੀ ਮਿਲੀ। ਬਾਹਠ ਵਰਿਆਂ ਦੀ ਉਮਰ ਵਿੱਚ ਉਹਨਾਂ ਦਾ ਪਹਿਲੀ ਵਾਰ ਗੁਰੂ ਅੰਗਦ ਦੇਵ ਜੀ ਨਾਲ ਮਿਲਾਪ ਹੋਇਆ। ਗੁਰੂ ਅਮਰਦਾਸ ਜੀ ਨੇ ਵਿਰਧ ਅਵਸਥਾ ਵਿੱਚ ਹੀ ਬਾਰਾਂ ਸਾਲਾਂ ਤੱਕ ਬਿਨਾਂ ਰੁਕੇ ਗੁਰੂ ਅੰਗਦ ਦੇਵ ਜੀ ਦੀ ਸੇਵਾ ਕੀਤੀ। ਗਰਮੀ ਹੋਵੇ, ਸਰਦੀ ਹੋਵੇ, ਬਰਸਾਤ ਹੋਵੇ, ਧੁੱਪ ਹੋਵੇ, guru amardas ji ਗੁਰੂ ਅੰਗਦ ਦੇਵ ਜੀ ਦੀ ਸੇਵਾ ਵਿੱਚ ਲੱਗੇ ਰਹਿੰਦੇ। ਇਸ ਤਰ੍ਹਾਂ ਸੇਵਾ ਕਰਦਿਆਂ ਕਰਦਿਆਂ ਜਦੋਂ ਬਾਰਾਂ ਸਾਲ ਲੰਘ ਗਏ ਤਾਂ ਸਿੱਖ ਸੰਗਤਾਂ ਵੀ ਜਾਣ ਚੁੱਕੀਆਂ ਸਨ ਕਿ ਗੁਰੂ ਅੰਗਦ ਦੇਵ ਜੀ ਦੇ ਸਭ ਤੋਂ ਪਿਆਰੇ ਸਿੱਖ ਸ੍ਰੀ ਅਮਰਦਾਸ ਜੀ ਹਨ। ਇਸ ਲਈ ਉਹਨਾਂ ਨੂੰ ਗੁਰਤਾ ਗੱਦੀ ਮਿਲਣ ਦੀ ਸਾਰਿਆਂ ਨੂੰ ਉਮੀਦ ਸੀ। ਹੌਲੇ-ਹੌਲੇ guru amardas ji ਸਭ ਦੇ ਪਿਆਰੇ ਹੁੰਦੇ ਜਾ ਰਹੇ ਸਨ। ਉਹਨਾਂ ਦੀ ਸ਼ੋਭਾ ਚਾਰੋਂ ਪਾਸੇ ਵੱਧ ਰਹੀ ਸੀ। ਇਹ ਵੇਖ ਕੇ ਸਿੰਘ ਸੰਗਤਾਂ ਤਾਂ ਖੁਸ਼ ਹੋ ਰਹੀਆਂ ਸਨ, ਪਰ ਗੁਰੂ ਅੰਗਦ ਦੇਵ ਜੀ ਦੇ ਪੁੱਤਰ ਬਾਬਾ ਦਾਸੂ ਜੀ ਤੇ ਬਾਬਾ ਦਾਤੂ ਜੀ ਇਸ ਗੱਲ ਤੋਂ ਪ੍ਰਸੰਨ ਨਹੀਂ ਸਨ। ਉਹਨਾਂ ਨੂੰ ਗੁਰੂ ਪੁੱਤਰ ਹੋਣ ਦਾ ਬੜਾ ਮਾਣ ਸੀ। ਉਹਨਾਂ ਦੇ ਮਨ ਵਿੱਚ ਹਮੇਸ਼ਾ ਇੱਕ ਡਰ ਬਣਿਆ ਰਹਿੰਦਾ ਸੀ ਕਿ ਕਿਤੇ ਗੁਰੂ ਪਿਤਾ ਅਮਰਦਾਸ ਜੀ ਦੀ ਸੇਵਾ ਤੋਂ ਖੁਸ਼ ਹੋ ਕੇ ਉਹਨੂੰ ਗੁਰਤਾ ਗੱਦੀ ਹੀ ਨਾ ਸੌਂਪ ਦੇਣ। ਕਈ ਵਾਰੀ ਤਾਂ ਉਹ ਗੱਲਾਂ ਹੀ ਗੱਲਾਂ ਵਿੱਚ guru amardas ji ਦੀ ਨਿੰਦਿਆ ਵੀ ਕਰ ਦਿਆ ਕਰਦੇ ਸਨ। ਉਹ ਕਹਿੰਦੇ ਸਨ ਕਿ ਅਮਰਦਾਸ ਜੀ ਦਾ ਰਹਿਣ ਸਹਿਣ ਕਿਤਨਾ ਗੰਦਾ ਹੈ। ਜਦੋਂ ਵੀ ਉਹਨਾਂ ਨੂੰ ਦੇਖੋ ਉਦੋਂ ਹੀ ਉਹਨਾਂ ਦੇ ਕੱਪੜੇ ਪਾਣੀ ਵਿੱਚ ਗਿੱਲੇ ਰਹਿੰਦੇ ਹਨ। ਕਿਤਨੇ ਲਾਪਰਵਾਹ ਹਨ, ਉਹਨਾਂ ਨੂੰ ਆਪਣੇ ਘਰ ਦੇ ਲੋਕਾਂ ਦੀ ਚਿੰਤਾ ਵੀ ਨਹੀਂ ਹੈ। ਇਸ ਤਰ੍ਹਾਂ ਗੁਰੂ ਪੁੱਤਰ ਉਹਨਾਂ ਦੀ ਨਿੰਦਾ ਕਰਦੇ ਰਹਿੰਦੇ, ਪਰ guru amardas ji ਨੂੰ ਇਹਨਾਂ ਸਾਰੀਆਂ ਗੱਲਾਂ ਦਾ ਕੋਈ ਫਰਕ ਪੈਂਦਾ ਨਹੀਂ ਸੀ। ਉਹ ਤਾਂ ਸਿਰਫ ਆਪਣੇ ਗੁਰੂ ਦੀ ਸੇਵਾ ਵਿੱਚ ਹੀ ਲੀਨ ਰਹਿੰਦੇ ਸਨ। ਗੁਰੂ ਅੰਗਦ ਦੇਵ ਜੀ ਤੇ ਮਾਤਾ ਖੀਵੀ ਜੀ ਉਹਨਾਂ ਨੂੰ ਸਮਝਾਉਂਦੇ ਸਨ ਕਿ ਆਪਣਾ ਹੰਕਾਰ ਛੱਡ ਕੇ ਹੀ ਕੋਈ ਬੱਚਾ ਸੇਵਕ ਬਣ ਸਕਦਾ ਹੈ ਤੇ ਅਮਰਦਾਸ ਜੀ ਵਿੱਚ ਇੱਕ ਸੱਚੇ ਸੇਵਕ ਦੇ ਸਾਰੇ ਗੁਣ ਮੌਜੂਦ ਹਨ। ਮਾਤਾ ਖੀਵੀ ਜੀ ਸਮੇਂ-ਸਮੇਂ ਤੇ ਆਪਣੇ ਪੁੱਤਰਾਂ ਨੂੰ ਸਮਝਾਉਂਦੀ ਰਹਿੰਦੀ ਸੀ ਕਿ ਗੁਰੂ ਤਾਂ ਹਮੇਸ਼ਾ ਉਹੀ ਮਨੁੱਖ ਬਣਦਾ ਹੈ ਜੋ ਗੁਰੂ ਜੀ ਦੀ ਰਜ਼ਾ ਵਿੱਚ ਚੱਲੇ, ਹਰ ਸਮੇਂ ਸਿਮਰਨ ਕਰੇ, ਜੋ ਗੁਰਸਿੱਖਾਂ ਦੀ ਸੇਵਾ ਕਰੇ ਤੇ ਹੰਕਾਰ ਨੂੰ ਤਿਆਗ ਕੇ ਆਪਣਾ ਜੀਵਨ ਬਤੀਤ ਕਰੇ। ਕਈ ਵਾਰ ਮਾਤਾ ਖੀਵੀ ਜੀ ਆਪਣੇ ਦੋਹਾਂ ਪੁੱਤਰਾਂ ਨੂੰ ਇਕੱਠਿਆਂ ਹੀ ਸਮਝਾਉਂਦੀ ਕਿ ਗੁਰੂ ਘਰ ਦੀ ਚੱਲੀ ਆ ਰਹੀ ਮਰਿਆਦਾ ਹੈ ਕਿ ਗੁਰਤਾ ਗੱਦੀ ਖਾਨਦਾਨੀ ਵਿਰਾਸਤ ਨਹੀਂ, ਇਹ ਤਾਂ ਨਿਰੰਕਾਰ ਦੀ ਬਖਸ਼ੀਸ਼ ਹੈ। ਉਸ ਪ੍ਰਭੂ ਦੇ ਹੁਕਮ ਵਿੱਚ ਸੱਚੇ ਸੇਵਕ ਨੂੰ ਸੌਂਪਣ ਦੀ ਪਰੰਪਰਾ ਹੈ। ਬਾਰ-ਬਾਰ ਸਮਝਾਉਣ ਤੋਂ ਬਾਵਜੂਦ ਵੀ ਬਾਬਾ ਦਾਸੂ ਜੀ ਤੇ ਬਾਬਾ ਦਾਤੂ ਜੀ ਦੇ ਮਨ ਵਿੱਚ ਗੁਰੂ ਪੁੱਤਰ ਹੋਣ ਦਾ ਹੰਕਾਰ ਹੀ ਰਿਹਾ, ਜਿਸ ਦੇ ਕਾਰਨ ਉਹ ਦੋਵੇਂ ਦਿਲ ਹੀ ਦਿਲ ਵਿੱਚ ਦੁਖੀ ਰਹਿੰਦੇ। ਗੁਰੂ ਅੰਗਦ ਦੇਵ ਜੀ ਆਪਣੇ ਪਿਆਰੇ ਸੇਵਕ ਸ੍ਰੀ ਅਮਰਦਾਸ ਜੀ ਤੋਂ ਬੜੇ ਖੁਸ਼ ਰਹਿੰਦੇ ਸਨ, ਪਰ ਗੁਰੂ ਜੀ ਦੇ ਦੋਹਾਂ ਪੁੱਤਰਾਂ ਨੂੰ ਇਹ ਗੱਲ ਮਨਜ਼ੂਰ ਨਹੀਂ ਸੀ। ਇੱਕ ਵਾਰੀ ਗੁਰੂ ਅੰਗਦ ਦੇਵ ਜੀ ਨੇ ਗੁਰੂ ਅਮਰਦਾਸ ਜੀ ਨੂੰ ਆਪਣੇ ਪਿੰਡ ਬਾਸਰਕੇ ਜਾ ਕੇ ਆਪਣੇ ਪਰਿਵਾਰ ਦਾ ਹਾਲ ਚਾਲ ਪੁੱਛਣ ਦੀ ਆਗਿਆ ਦਿੱਤੀ, ਪਰ ਗੁਰੂ ਜੀ ਤੋਂ ਦੂਰ ਹੋਣਾ ਅਮਰਦਾਸ ਜੀ ਲਈ ਬੜਾ ਹੀ ਦੁਖਦਾਈ ਸੀ। ਇੱਕ ਪਾਸੇ ਤਾਂ ਗੁਰੂ ਜੀ ਤੋਂ ਅਲੱਗ ਹੋਣ ਦਾ ਦੁੱਖ ਸੀ ਤੇ ਦੂਜੇ ਪਾਸੇ ਗੁਰੂ ਜੀ ਦੇ ਹੁਕਮ ਵਿੱਚ ਰਹਿਣ ਦੀ ਖੁਸ਼ੀ। ਅਮਰਦਾਸ ਜੀ ਨੇ ਗੁਰੂ ਜੀ ਦੀ ਰਜ਼ਾ ਵਿੱਚ ਰਹਿਣਾ ਸਵੀਕਾਰ ਕੀਤਾ ਤੇ ਜਾਣ ਲਈ ਤਿਆਰ ਹੋ ਗਏ। ਅਮਰਦਾਸ ਜੀ ਬਾਸਰਕੇ ਜਾਣ ਲਈ ਤਿਆਰ ਹੋ ਕੇ ਚੱਲ ਪਏ, ਪਰ ਕਿਸੇ ਨੇ ਬਾਬਾ ਦਾਸੂ ਜੀ ਨੂੰ ਖਬਰ ਕਰ ਦਿੱਤੀ ਕਿ ਅਮਰਦਾਸ ਜੀ ਗੁਰੂ ਜੀ ਦੀਆਂ ਬਖਸ਼ੀਸ਼ਾਂ ਲੈ ਕੇ ਵਾਪਸ ਆਪਣੇ ਘਰ ਜਾ ਰਹੇ ਹਨ, ਪਰ ਉਹ ਤਾਂ ਖਾਲੀ ਦੇ ਖਾਲੀ ਹੀ ਰਹਿ ਗਏ। ਈਰਖਾ ਦੀ ਅੱਗ ਵਿੱਚ ਸੜ ਰਹੇ ਬਾਬਾ ਦਾਸੂ ਜੀ ਨੇ ਕੁਝ ਮਨੁੱਖਾਂ ਨੂੰ ਆਪਣੇ ਨਾਲ ਲੈ ਕੇ ਘੋੜਿਆਂ ਤੇ ਸਵਾਰ ਹੋ ਕੇ ਅਮਰਦਾਸ ਜੀ ਦਾ ਪਿੱਛਾ ਕਰਨ ਲੱਗੇ। ਘੋੜਿਆਂ ਦੀ ਆਵਾਜ਼ਾਂ ਸੁਣ ਕੇ ਗੁਰੂ ਅਮਰਦਾਸ ਜੀ ਨੇ ਪਿੱਛੇ ਮੁੜ ਕੇ ਦੇਖਿਆ ਤਾਂ ਉਹਨਾਂ ਨੂੰ ਬਾਬਾ ਦਾਸੂ ਜੀ ਆਉਂਦੇ ਹੋਏ ਦਿਸੇ। ਅਮਰਦਾਸ ਜੀ ਗੁਰੂ ਪੁੱਤਰ ਦੇ ਸਤਿਕਾਰ ਵਿੱਚ ਆਪਣਾ ਸੀਸ ਝੁਕਾ ਕੇ ਤੇ ਹੱਥ ਜੋੜ ਕੇ ਖੜੋ ਗਏ। ਪਿਆਰ ਦੇ ਅੱਗੇ ਅਖੀਰ ਈਰਖਾ ਦੀ ਹਾਰ ਹੋ ਗਈ ਤੇ ਇਹ ਚਮਤਕਾਰ ਹੋਇਆ ਕਿ ਬਾਬਾ ਦਾਸੂ ਜੀ ਦੇ ਹੱਥ ਆਪਣੇ ਆਪ ਹੀ ਅਮਰਦਾਸ ਜੀ ਦੇ ਅੱਗੇ ਜੁੜ ਗਏ ਤੇ ਖੁੱਲ੍ਹ ਹੀ ਨਾ ਸਕੇ।
ਇਹ ਵੇਖ ਕੇ ਬਿਨਾਂ ਕੁਝ ਆਖੇ ਆਪਣੇ ਸਾਥੀਆਂ ਨੂੰ ਨਾਲ ਲੈ ਕੇ ਬਾਬਾ ਦਾਸੂ ਜੀ ਪਿਛਾਂਹ ਮੁੜ ਗਏ। ਘਰ ਵਾਪਸ ਆ ਕੇ ਉਹਨੇ ਸਾਰਾ ਕੁਝ ਆਪਣੀ ਮਾਤਾ ਨੂੰ ਦੱਸਿਆ। ਤਦ ਮਾਤਾ ਖੀਵੀ ਜੀ ਨੇ ਸਮਝਾਇਆ ਕਿ ਅਮਰਦਾਸ ਜੀ ਦੇ ਨਾਲ ਬੈਰ ਰੱਖਣਾ ਤੇਰਾ ਬਚਪਨਾ ਹੈ, ਉਹਨੇ ਤੇਰਾ ਕੀ ਵਿਗਾੜਿਆ ਹੈ? ਉਹਨਾਂ ਨੇ ਤਾਂ ਕਈ ਸਾਲਾਂ ਤੱਕ ਦਿਨ ਰਾਤ ਇੱਕ ਹੋ ਕੇ ਜਿਸ ਤਰ੍ਹਾਂ ਦੀ ਸੇਵਾ ਕੀਤੀ ਹੈ, ਉਹ ਕਿਸੇ ਤੋਂ ਲੁਕੀ ਹੋਈ ਨਹੀਂ ਹੈ। ਇਸ ਅਵਗਿਆ ਦਾ ਹੀ ਤੈਨੂੰ ਫਲ ਮਿਲਿਆ ਹੈ ਕਿ ਤੇਰੇ ਦੋਵੇਂ ਹੱਥ ਜੁੜ ਗਏ ਹਨ। ਆਪਣੀ ਕਰਨੀ ਦਾ ਪਸ਼ਚਾਤਾਪ ਕਰਕੇ ਤੇ ਭਵਿੱਖ ਵਿੱਚ ਹੰਕਾਰ ਛੱਡ ਕੇ ਗੁਰੂ ਪਿਤਾ ਤੋਂ ਖਿਮਾ ਮੰਗ ਲਓ। ਕਹਿੰਦੇ ਹਨ, ਉਦੋਂ ਬਾਬਾ ਦਾਸੂ ਜੀ ਨੇ ਆਪਣੀ ਗਲਤੀ ਮੰਨੀ ਤੇ ਗੁਰੂ ਪਿਤਾ ਗੁਰੂ ਅੰਗਦ ਦੇਵ ਜੀ ਤੋਂ ਮਾਫੀ ਮੰਗੀ। ਗੁਰੂ ਜੀ ਨੇ ਵਚਨ ਕੀਤਾ ਕਿ ਗਲਤੀ ਦੀ ਖਿਮਾ ਤਾਂ ਸਿਰਫ ਅਮਰਦਾਸ ਜੀ ਹੀ ਦੇ ਸਕਦੇ ਹਨ, ਜਿਸ ਦੀ ਤੁਸੀਂ ਅਵਗਿਆ ਕੀਤੀ ਹੈ। ਇਹ ਸੁਣ ਕੇ ਮਾਤਾ ਖੀਵੀ ਜੀ ਬਾਬਾ ਦਾਸੂ ਜੀ ਨੂੰ ਬਾਸਰ ਕੇ ਪਿੰਡ ਲੈ ਗਈ। ਮਾਤਾ ਖੀਵੀ ਜੀ ਨੂੰ ਘਰ ਆਉਂਦਿਆਂ ਵੇਖ ਕੇ ਗੁਰੂ ਅਮਰਦਾਸ ਜੀ ਬੜੇ ਪ੍ਰਸੰਨ ਹੋਏ। ਅਮਰਦਾਸ ਜੀ ਉੱਠੇ ਤੇ ਮਾਤਾ ਖੀਵੀ ਜੀ ਦੇ ਚਰਨਾਂ ਵਿੱਚ ਆਪਣਾ ਸਿਰ ਰੱਖ ਕੇ ਨਮਸਕਾਰ ਕਰਨ ਲੱਗੇ ਤਾਂ ਮਾਤਾ ਜੀ ਨੇ ਆਪਣੇ ਹੱਥਾਂ ਨਾਲ ਸਿਰ ਰੋਕ ਲਿਆ ਤੇ ਕਿਹਾ, ਅਸੀਂ ਤੁਹਾਡੇ ਕੋਲ ਆਪਣੇ ਕੰਮ ਵਾਸਤੇ ਆਏ ਹਾਂ। ਤਾਂ ਗੁਰੂ ਅਮਰਦਾਸ ਜੀ ਨੇ ਕਿਹਾ, ਮੈਂ ਤਾਂ ਤੁਹਾਡੇ ਦਰ ਦਾ ਭਿਖਾਰੀ ਹਾਂ। ਤੁਸਾਂ ਨੇ ਮੇਰੇ ਜਿਹੇ ਆਮ ਬੰਦੇ ਨੂੰ ਗੁਰੂ ਘਰ ਦੀ ਸੇਵਾ ਬਖਸ਼ੀ ਹੈ, ਮੈਂ ਤਾਂ ਸਦਾ ਹੀ ਤੁਹਾਡਾ ਆਭਾਰੀ ਰਹਾਂਗਾ। ਤੁਸੀਂ ਮੈਨੂੰ ਹੁਕਮ ਤਾਂ ਕਰਦੇ, ਮੈਂ ਉਸੇ ਸਮੇਂ ਤੁਹਾਡੇ ਸਾਹਮਣੇ ਹਾਜ਼ਰ ਹੋ ਜਾਂਦਾ। ਤਦ ਮਾਤਾ ਖੀਵੀ ਜੀ ਨੇ ਆਪਣੇ ਪੁੱਤਰ ਬਾਬਾ ਦਾਸੂ ਜੀ ਨੂੰ ਅੱਗੇ ਕਰਦਿਆਂ ਹੋਇਆਂ ਕਿਹਾ, ਇਸ ਤੋਂ ਗਲਤੀ ਹੋ ਗਈ ਹੈ। ਲੋਕਾਂ ਦੀ ਗੱਲਾਂ ਵਿੱਚ ਆ ਕੇ ਤੁਹਾਨੂੰ ਮਾਰਨ ਦੇ ਵਾਸਤੇ ਤੁਹਾਡੇ ਪਿੱਛੇ ਆਇਆ ਸੀ। ਇਸ ਅਪਰਾਧ ਦੇ ਕਾਰਨ ਇਹਦੇ ਦੋਵੇਂ ਹੱਥ ਆਪਸ ਵਿੱਚ ਜੁੜ ਗਏ ਹਨ। ਇਸ ਤੋਂ ਇਹ ਗਲਤੀ ਅਣਜਾਣਪੁਣੇ ਵਿੱਚ ਹੋਈ ਹੈ, ਇਸ ਲਈ ਇਹਨੂੰ ਮਾਫ ਕਰ ਦਿਓ। ਤਦ ਅਮਰਦਾਸ ਜੀ ਨੇ ਕਿਹਾ, ਦਾਸੂ ਜੀ ਮੇਰੇ ਪ੍ਰਾਣਾਂ ਤੋਂ ਪਿਆਰੇ ਸਤਿਗੁਰੂ ਜੀ ਦੇ ਪੁੱਤਰ ਹੋ, ਤੁਹਾਨੂੰ ਕਦੇ ਵੀ ਕੋਈ ਦੁੱਖ ਨਾ ਹੋਵੇ ਤੇ ਸਾਨੂੰ ਗੁਰੂ ਅੰਗਦ ਦੇਵ ਜੀ ਦੇ ਸਾਹਮਣੇ ਅਰਦਾਸ ਕਰਨੀ ਚਾਹੀਦੀ ਹੈ। ਫਿਰ ਗੁਰੂ ਅਮਰਦਾਸ ਜੀ ਨੇ ਅਰਦਾਸ ਕੀਤੀ ਤਾਂ ਬਾਬਾ ਦਾਸੂ ਜੀ ਦੇ ਜੁੜੇ ਹੋਏ ਦੋਵੇਂ ਹੱਥ ਖੁੱਲ੍ਹ ਗਏ ਤੇ ਇਸ ਕਸ਼ਟ ਤੋਂ ਉਹ ਮੁਕਤ ਹੋ ਗਏ। ਇਸ ਘਟਨਾ ਤੋਂ ਬਾਅਦ ਬਾਬਾ ਦਾਸੂ ਜੀ ਗੁਰੂ ਜੀ ਦੇ ਮੁਰੀਦ ਹੋ ਗਏ ਤੇ ਜਿਤਨਾ ਵੀ guru amardas ji ਲਈ ਵੈਰ ਰੱਖਦੇ ਸਨ, ਉਹ ਸਮਾਪਤ ਹੋ ਚੁੱਕਿਆ ਸੀ। ਉਹ ਹੁਣ ਸ਼ਾਂਤੀ ਨਾਲ ਆਪਣਾ ਜੀਵਨ ਬਤੀਤ ਕਰਨ ਲੱਗੇ। ਤੇ ਦੂਜੇ ਪਾਸੇ ਗੁਰੂ ਅੰਗਦ ਦੇਵ ਜੀ ਦੇ ਦੂਜੇ ਪੁੱਤਰ ਬਾਬਾ ਦਾਤੂ ਜੀ ਦੇ ਅੰਦਰ ਗੁਰਤਾ ਗੱਦੀ ਤੇ ਬੈਠਣ ਦਾ ਭੂਤ ਸਵਾਰ ਸੀ। ਕੁਝ ਸਮੇਂ ਤੋਂ ਉਹ ਸਿੱਧ ਯੋਗੀਆਂ ਵਿੱਚ ਉੱਠਣ ਬੈਠਣ ਲੱਗ ਪਿਆ ਸੀ। ਉਹਨੇ ਯੋਗ ਸਾਧਨਾ ਸਿੱਖ ਲਈ ਸੀ ਤੇ ਆਪਣੇ ਆਪ ਨੂੰ ਸਿੱਧ ਯੋਗੀ ਸਮਝਣ ਲੱਗ ਪਏ ਸਨ। ਦੂਜੇ ਪਾਸੇ ਉਨੱਤੀ ਮਾਰਚ ਪੰਦਰਾਂ ਸੌ ਬਵੰਜਾ ਵਿੱਚ ਗੁਰੂ ਅੰਗਦ ਦੇਵ ਜੀ ਨੇ ਜੋਤੀ ਜੋਤ ਸਮਾਉਣ ਤੋਂ ਪਹਿਲਾਂ guru amardas ji ਨੂੰ ਸਿੱਖਾਂ ਦਾ ਤੀਜਾ ਗੁਰੂ ਬਣਾ ਕੇ ਗੁਰਤਾ ਗੱਦੀ ਤੇ ਬਿਠਾ ਦਿੱਤਾ। ਗੁਰੂ ਅੰਗਦ ਦੇਵ ਜੀ ਚੰਗੀ ਤਰ੍ਹਾਂ ਜਾਣਦੇ ਸਨ ਕਿ ਉਹਨਾਂ ਦਾ ਪੁੱਤਰ ਇਹ ਸਹਿਣ ਨਹੀਂ ਕਰ ਸਕੇਗਾ। ਇਸ ਲਈ ਉਹਨਾਂ ਨੇ guru amardas ji ਨੂੰ ਸ੍ਰੀ ਗੋਇੰਦਵਾਲ ਸਾਹਿਬ ਜਾ ਕੇ ਧਰਮ ਪ੍ਰਚਾਰ ਕਰਨ ਦੀ ਆਗਿਆ ਦੇ ਦਿੱਤੀ। ਜਦੋਂ ਬਾਬਾ ਦਾਤੂ ਜੀ ਨੂੰ ਇਸ ਗੱਲ ਦਾ ਪਤਾ ਲੱਗਿਆ, ਗੁਰੂ ਪਿਤਾ ਨੇ ਆਪਣੇ ਪੁੱਤਰਾਂ ਨੂੰ ਗੁਰਗੱਦੀ ਨਾ ਦੇ ਕੇ ਆਪਣੇ ਸੇਵਾਦਾਰ ਅਮਰਦਾਸ ਜੀ ਨੂੰ ਸੌਂਪੀ ਹੈ, ਤਾਂ ਉਹ ਇਹ ਸਹਿਣ ਨਾ ਕਰ ਸਕੇ। ਉਹਨਾਂ ਨੇ ਆਪਣੇ ਦਿਲ ਵਿੱਚ ਧਾਰ ਲਿਆ ਕਿ ਉਹ ਕਿਸੇ ਵੀ ਹਾਲਾਤ ਵਿੱਚ ਅਮਰਦਾਸ ਜੀ ਤੋਂ ਗੁਰਤਾ ਗੱਦੀ ਖੋਹ ਹੀ ਲੈਣਗੇ। ਉਹ ਖਡੂਰ ਸਾਹਿਬ ਵਿੱਚ ਜ਼ਬਰਦਸਤੀ ਗੁਰੂ ਬਣ ਕੇ ਬੈਠ ਗਏ, ਜਦੋਂ ਕਿ ਉੱਥੋਂ ਦੇ ਲੋਕਾਂ ਨੇ ਉਹਨੂੰ ਗੁਰੂ ਮੰਨਣ ਤੋਂ ਇਨਕਾਰ ਕਰ ਦਿੱਤਾ। ਬਹੁਤ ਗਿਣਤੀ ਵਿੱਚ ਸਿੱਖ guru amardas ji ਕੋਲ ਗੋਇੰਦਵਾਲ ਸਾਹਿਬ ਆ ਕੇ ਵਸ ਗਏ। ਇਹ ਵੇਖ ਕੇ ਬਾਬਾ ਦਾਤੂ ਜੀ ਵੀ ਗੋਇੰਦਵਾਲ ਆ ਕੇ ਰਹਿਣ ਲੱਗ ਪਏ। ਕਹਿੰਦੇ ਹਨ, ਉਸ ਸਮੇਂ guru amardas ji ਦਾ ਦਰਬਾਰ ਲੱਗਿਆ ਹੋਇਆ ਸੀ, ਸੰਗਤ ਸਿਮਰਨ ਕਰ ਰਹੀ ਸੀ ਤੇ guru amardas ji ਪ੍ਰਭੂ ਭਗਤੀ ਵਿੱਚ ਲੀਨ ਸਨ। ਬਾਬਾ ਦਾਤੂ ਜੀ ਗੁੱਸੇ ਵਿੱਚ ਦਰਬਾਰ ਵਿੱਚ ਆਏ ਤੇ guru amardas ji ਨੂੰ ਲੱਤ ਮਾਰ ਕੇ ਗੱਦੀ ਤੋਂ ਹੇਠਾਂ ਡੇਗ ਦਿੱਤਾ। guru amardas ji ਜ਼ਮੀਨ ਤੇ ਆ ਡਿੱਗੇ। ਇਤਨਾ ਕੁਝ ਹੋਣ ਤੋਂ ਬਾਅਦ ਵੀ ਨਿਮਰਤਾ ਦੀ ਮੂਰਤ guru amardas ji ਬੋਲੇ, ਤੁਸੀਂ ਤਾਂ ਮੇਰੇ ਪ੍ਰਿਯ ਗੁਰੂ ਅੰਗਦ ਦੇਵ ਜੀ ਦੇ ਪੁੱਤਰ ਹੋ। ਮੇਰੇ ਲਈ ਤਾਂ ਤੁਸੀਂ ਹਮੇਸ਼ਾ ਆਦਰਣੀय ਹੋ। ਮੈਨੂੰ ਤੁਹਾਡੇ ਸਤਿਕਾਰ ਵਾਸਤੇ ਉੱਠਣਾ ਸੀ, ਪਰ ਤੁਸੀਂ ਅਚਾਨਕ ਹੀ ਦਰਬਾਰ ਵਿੱਚ ਆ ਗਏ, ਇਹਦਾ ਮੈਨੂੰ ਪਤਾ ਨਹੀਂ ਲੱਗਿਆ। ਮੈਨੂੰ ਛਮਾ ਕਰੋ, ਬੁਢਾਪੇ ਦੇ ਕਾਰਨ ਮੇਰਾ ਸਰੀਰ ਕਠੋਰ ਹੋ ਗਿਆ ਹੈ। ਮੇਰੀਆਂ ਕਠੋਰ ਹੱਡੀਆਂ ਤੋਂ ਤੁਹਾਡੇ ਕੋਮਲ ਚਰਨਾਂ ਨੂੰ ਜ਼ਰੂਰ ਸੱਟ ਲੱਗੀ ਹੋਵੇਗੀ।
ਇਹ ਆਖ ਕੇ guru amardas ji ਬਾਬਾ ਦਾਤੂ ਜੀ ਦੇ ਪੈਰ ਦਬਾਉਣ ਲੱਗੇ। ਪਰ ਇਹਨਾਂ ਸਾਰੀਆਂ ਗੱਲਾਂ ਦਾ ਹੰਕਾਰੀ ਬਾਬਾ ਦਾਤੂ ਤੇ ਕੋਈ ਅਸਰ ਨਾ ਹੋਇਆ। ਉਹ ਤੁਰੰਤ ਹੀ ਗੁਰੂ ਜੀ ਦੀ ਗੱਦੀ ਤੇ ਜਾ ਕੇ ਬੈਠ ਗਏ। ਇਹ ਸਭ ਵੇਖ ਕੇ ਉੱਥੇ ਬੈਠੀ ਸੰਗਤ ਗੁੱਸੇ ਵਿੱਚ ਆ ਗਈ, ਪਰ guru amardas ji ਦੇ ਮੁਖ ਤੋਂ ਬਾਬਾ ਦਾਤੂ ਜੀ ਲਈ ਸਤਿਕਾਰ ਦੇ ਵਚਨ ਸੁਣ ਕੇ ਸਾਰੀ ਸੰਗਤ ਚੁੱਪ ਹੋ ਗਈ। ਇਤਨਾ ਸਭ ਕੁਝ ਹੋਣ ਤੋਂ ਬਾਅਦ ਰਾਤ ਦੇ ਸਮੇਂ ਚੁੱਪਚਾਪ guru amardas ji ਆਪਣੀ ਘੋੜੀ ਤੇ ਸਵਾਰ ਹੋ ਕੇ ਆਪਣੇ ਪਿੰਡ ਬਾਸਰਕੇ ਆ ਗਏ। ਬਾਸਰਕੇ ਦੇ ਬਾਹਰ ਇਕਾਂਤ ਵਿੱਚ ਬਣੇ ਇੱਕ ਘਰ ਵਿੱਚ ਗੁਰੂ ਜੀ ਰਹਿਣ ਲੱਗੇ। ਦਰਵਾਜ਼ੇ ਤੋਂ ਬਾਹਰ ਗੁਰੂ ਜੀ ਨੇ ਲਿਖ ਦਿੱਤਾ ਕਿ ਜੇ ਕੋਈ ਇਸ ਦਰਵਾਜ਼ੇ ਤੋਂ ਅੰਦਰ ਆਵੇਗਾ ਤਾਂ ਉਹ ਮੇਰਾ ਸਿੱਖ ਨਹੀਂ ਹੋਵੇਗਾ। ਅਗਲੀ ਸਵੇਰ ਗੋਇੰਦਵਾਲ ਸਾਹਿਬ ਵਿੱਚ ਗੁਰੂ ਜੀ ਦਾ ਸੇਵਕ ਭਾਈ ਬੱਲੂ ਜੀ guru amardas ji ਦੀ ਸੇਵਾ ਕਰਨ ਆਏ ਤਾਂ ਉਹਨੇ ਵੇਖਿਆ ਕਿ ਗੁਰੂ ਜੀ ਆਪਣੇ ਕਮਰੇ ਵਿੱਚ ਮੌਜੂਦ ਨਹੀਂ ਹਨ। ਅਸਤਬਲ ਵਿੱਚ ਜਾ ਕੇ ਵੇਖਿਆ ਤਾਂ ਉੱਥੇ ਗੁਰੂ ਜੀ ਦੀ ਘੋੜੀ ਵੀ ਨਹੀਂ ਸੀ। ਇਹ ਵੇਖ ਕੇ ਉਹ ਸਮਝ ਗਿਆ ਕਿ ਗੁਰੂ ਜੀ ਕਿਤੇ ਚਲੇ ਗਏ ਹਨ। ਜਦੋਂ ਸੰਗਤ ਨੂੰ ਪਤਾ ਲੱਗਿਆ ਕਿ ਗੁਰੂ ਜੀ ਕਿਤੇ ਚਲੇ ਗਏ ਹਨ ਤਾਂ ਉਹ ਬੇਚੈਨ ਹੋਣ ਲੱਗ ਪਏ। ਕਹਿੰਦੇ ਹਨ, ਕੁਝ ਸਮੇਂ ਉਪਰੰਤ ਗੁਰੂ ਜੀ ਦੀ ਘੋੜੀ ਵਾਪਸ ਆ ਗਈ। ਸੰਗਤ ਨੇ ਵਿਚਾਰ ਕੀਤਾ ਕਿ ਗੁਰੂ ਜੀ ਦਾ ਅਪਮਾਨ ਸਾਰੇ ਸਿੱਖ ਜਗਤ ਦਾ ਅਪਮਾਨ ਹੈ ਤੇ ਇਹ ਕਿਸੇ ਵੀ ਹਾਲਾਤ ਵਿੱਚ ਸਹਿਣ ਨਹੀਂ ਕੀਤਾ ਜਾ ਸਕਦਾ, ਚਾਹੇ ਕੋਈ ਗੁਰੂ ਪੁੱਤਰ ਹੀ ਕਿਉਂ ਨਾ ਹੋਵੇ। ਅਗਲੀ ਸਵੇਰ ਸੰਗਤ ਦਰਬਾਰ ਵਿੱਚ ਪਹੁੰਚੀ ਤਾਂ ਵੇਖਿਆ ਕਿ ਗੱਦੀ ਤੇ ਬਾਬਾ ਦਾਤੂ ਜੀ ਬੈਠੇ ਹਨ। ਕਿਸੇ ਨੇ ਵੀ ਦਾਤੂ ਜੀ ਨੂੰ ਨਮਸਕਾਰ ਨਾ ਕੀਤੀ, ਪਰ ਗੁੱਸੇ ਭਰੀਆਂ ਨਜ਼ਰਾਂ ਨਾਲ ਉਹਨੂੰ ਵੇਖਿਆ ਤੇ ਕਿਹਾ, ਗੱਦੀ ਤੋਂ ਤੁਰੰਤ ਉੱਠ ਜਾਓ, ਇਹ ਸਾਡੇ ਗੁਰੂ ਦੀ ਗੱਦੀ ਹੈ। ਜਦ ਬਾਬਾ ਦਾਤੂ ਨੇ ਸੰਗਤ ਦਾ ਵਿਰੋਧ ਵੇਖਿਆ ਤਾਂ ਉਹ ਘਬਰਾ ਗਿਆ ਤੇ ਤਖਤ ਤੋਂ ਤੁਰੰਤ ਉੱਠ ਪਿਆ ਤੇ ਸੰਗਤਾਂ ਵੱਲੋਂ ਕੀਤੀਆਂ ਹੋਈਆਂ ਭੇਟਾਵਾਂ ਨੂੰ ਚੁੱਕ ਕੇ ਖਡੂਰ ਸਾਹਿਬ ਵੱਲ ਚੱਲ ਪਏ। ਕਿਹਾ ਜਾਂਦਾ ਹੈ ਕਿ ਸੰਗਤ ਦੀਆਂ ਬਦਦੁਆਵਾਂ ਦੇ ਕਾਰਨ ਉਹਨੂੰ ਰਾਹ ਵਿੱਚ ਲੁਟੇਰਿਆਂ ਨੇ ਘੇਰ ਲਿਆ ਤੇ ਸਾਰਾ ਸਮਾਨ ਲੁੱਟ ਲਿਆ ਅਤੇ ਬਾਬਾ ਦਾਤੂ ਜੀ ਨੂੰ ਬਹੁਤ ਮਾਰਿਆ। ਦੂਜੇ ਪਾਸੇ ਸਾਰੀ ਸੰਗਤ ਬਾਬਾ ਬੁੱਢਾ ਜੀ ਕੋਲ ਜਾ ਕੇ ਗੁਰੂ ਜੀ ਨੂੰ ਲੱਭਣ ਦੀ ਬੇਨਤੀ ਕਰਨ ਲੱਗੀ, ਕਿਉਂਕਿ ਸੰਗਤ ਜਾਣਦੀ ਸੀ ਕਿ ਗੁਰੂ ਜੀ ਨੂੰ ਲੱਭਣ ਵਿੱਚ ਬਾਬਾ ਬੁੱਢਾ ਜੀ ਹੀ ਮਦਦ ਕਰ ਸਕਦੇ ਹਨ।
ਕਿਉਂਕਿ ਬਾਬਾ ਬੁੱਢਾ ਜੀ ਨੂੰ ਗੁਰੂ ਨਾਨਕ ਦੇਵ ਜੀ ਤੋਂ ਇਹ ਵਰਦਾਨ ਪ੍ਰਾਪਤ ਸੀ ਕਿ ਕਦੀ ਵੀ ਤੇਰੇ ਤੋਂ ਦੂਰ ਨਹੀਂ ਹੋਵਾਂਗਾ। ਬਾਬਾ ਬੁੱਢਾ ਜੀ ਸੰਗਤ ਦੀ ਬੇਨਤੀ ਸੁਣ ਕੇ ਅਸਤਬਲ ਵਿੱਚ ਗਏ ਤੇ ਗੁਰੂ ਜੀ ਦੀ ਘੋੜੀ ਨੂੰ ਖੁੱਲ੍ਹਾ ਛੱਡ ਦਿੱਤਾ। ਘੋੜੀ ਅੱਗੇ ਅੱਗੇ ਤੁਰਦੀ ਰਹੀ ਤੇ ਬਾਬਾ ਬੁੱਢਾ ਜੀ ਸੰਗਤ ਸਮੇਤ ਘੋੜੀ ਦੇ ਪਿੱਛੇ ਪਿੱਛੇ। ਤੁਰਦਿਆਂ ਤੁਰਦਿਆਂ ਘੋੜੀ ਪਿੰਡ ਬਾਸਰਕੇ ਦੇ ਬਾਹਰ ਇੱਕ ਘਰ ਦੇ ਸਾਹਮਣੇ ਜਾ ਕੇ ਰੁਕ ਗਈ ਤਾਂ ਬਾਬਾ ਬੁੱਢਾ ਜੀ ਸਮਝ ਗਏ ਕਿ ਗੁਰੂ ਜੀ ਇਸੇ ਘਰ ਵਿੱਚ ਹਨ। ਜਦੋਂ ਸੰਗਤਾਂ ਘਰ ਵਿੱਚ ਪਹੁੰਚੀਆਂ ਤਾਂ ਉਹਨਾਂ ਨੇ ਵੇਖਿਆ ਕਿ ਦਰਵਾਜ਼ੇ ਤੇ ਲਿਖਿਆ ਹੈ, ਜੇ ਕੋਈ ਵੀ ਇਸ ਦਰਵਾਜ਼ੇ ਤੋਂ ਅੰਦਰ ਆਵੇਗਾ ਤਾਂ ਉਹ ਮੇਰਾ ਸਿੱਖ ਨਹੀਂ ਹੋਵੇਗਾ। ਇਹ ਲਿਖਿਆ ਹੋਇਆ ਪੜ੍ਹ ਕੇ ਸੰਗਤ ਉਦਾਸ ਹੋ ਗਈ ਤੇ ਪਿਛਾਂਹ ਹਟ ਗਈ ਤੇ ਬਾਬਾ ਬੁੱਢਾ ਜੀ ਨੂੰ ਜਾ ਕੇ ਕਿਹਾ, ਇਹਦਾ ਨਿਰਣਾ ਹੁਣ ਤੁਸੀਂ ਕਰੋ। ਬਾਬੇ ਬੁੱਢੇ ਜੀ ਨੇ ਆਖਿਆ, ਉਦਾਸ ਹੋਣ ਦੀ ਕੋਈ ਲੋੜ ਨਹੀਂ, ਗੁਰੂ ਜੀ ਦਾ ਹੁਕਮ ਹੈ ਕਿ ਦਰਵਾਜ਼ਾ ਖੋਲ੍ਹ ਕੇ ਕੋਈ ਅੰਦਰ ਨਹੀਂ ਆਵੇਗਾ। ਜੇਕਰ ਅਸੀਂ ਦਰਵਾਜ਼ੇ ਨੂੰ ਹੱਥ ਲਾਏ ਬਿਨਾਂ ਦੂਜੇ ਪਾਸਿਓਂ ਕੰਧ ਤੋੜ ਕੇ ਅੰਦਰ ਚਲੇ ਜਾਈਏ ਤਾਂ ਸਾਡੀ ਇਸ ਸਮੱਸਿਆ ਦਾ ਵੀ ਹੱਲ ਹੋ ਜਾਵੇਗਾ ਤੇ ਗੁਰੂ ਜੀ ਦੇ ਹੁਕਮ ਦੀ ਅਵਹੇਲਨਾ ਵੀ ਨਹੀਂ ਹੋਵੇਗੀ। ਗੁਰੂ ਪਿਆਰਿਓ, ਬਾਬਾ ਬੁੱਢਾ ਜੀ ਨੇ ਆਪਣੇ ਹੱਥਾਂ ਨਾਲ ਕੰਧ ਨੂੰ ਤੋੜ ਕੇ ਇੱਕ ਮੋਰੀ ਬਣਾ ਦਿੱਤੀ ਤੇ ਘਰ ਦੇ ਅੰਦਰ ਪਹੁੰਚ ਗਏ। ਉਸ ਸਮੇਂ guru amardas ji ਸਮਾਧੀ ਵਿੱਚ ਲੀਨ ਸਨ। ਸਮਾਧੀ ਖੁੱਲ੍ਹਣ ਤੋਂ ਬਾਅਦ ਬਾਬਾ ਬੁੱਢਾ ਜੀ ਨੇ ਆਪਣਾ ਮੱਥਾ ਟੇਕਿਆ ਤਾਂ guru amardas ji ਨਾਰਾਜ਼ ਹੋ ਕੇ ਕਹਿਣ ਲੱਗੇ, ਤੁਸਾਂ ਨੇ ਮੇਰੀ ਆਗਿਆ ਦਾ ਪਾਲਨ ਨਹੀਂ ਕੀਤਾ। ਬਾਬਾ ਬੁੱਢਾ ਜੀ ਬੋਲੇ, ਗੁਰੂ ਜੀ, ਅਸੀਂ ਤੁਹਾਡੀ ਆਗਿਆ ਦੀ ਅਵਹੇਲਨਾ ਨਹੀਂ ਕੀਤੀ, ਅਸੀਂ ਤਾਂ ਪਿਛਲੀ ਕੰਧ ਤੋੜ ਕੇ ਅੰਦਰ ਆਏ ਹਾਂ। ਗੁਰੂ ਜੀ ਆਪਣੀ ਸੰਗਤ ਦਾ ਪ੍ਰੇਮ ਅਤੇ ਪਿਆਰ ਵੇਖ ਕੇ ਪਿਘਲ ਗਏ ਤੇ ਗੋਇੰਦਵਾਲ ਸਾਹਿਬ ਵਾਪਸ ਆ ਗਏ। ਜਿੱਥੇ guru amardas ji ਸਮਾਧੀ ਵਿੱਚ ਲੀਨ ਸਨ, ਉੱਥੇ ਅੱਜ ਕੱਲ੍ਹ ਗੁਰਦੁਆਰਾ ਸਾਹਿਬ ਮੌਜੂਦ ਹੈ। ਇਹ ਗੁਰਦੁਆਰਾ ਬਾਸਰਕੇ ਪਿੰਡ ਵਿੱਚ ਹੈ। ਇਸ ਗੁਰਦੁਆਰੇ ਨੂੰ guru amardas ji ਦਾ ਵਰਦਾਨ ਪ੍ਰਾਪਤ ਹੈ ਕਿ ਜੋ ਮਨੁੱਖ ਸ਼ਰਧਾ ਭਾਵਨਾ ਨਾਲ ਕੰਧ ਵਿੱਚ ਬਣੇ ਹੋਏ ਇਸ ਮੋਰੀ ਵਿੱਚੋਂ ਨਿਕਲੇਗਾ, ਉਸ ਦੀ ਚੁਰਾਸੀ ਲੱਖ ਜਨਮਾਂ ਤੋਂ ਮੁਕਤੀ ਹੋ ਜਾਏਗੀ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ, ਸਾਖੀ ਨੂੰ ਲਾਈਕ ਕਰਨਾ, ਆਪਣੇ ਯਾਰਾਂ ਦੋਸਤਾਂ ਮਿੱਤਰਾਂ ਨਾਲ ਸ਼ੇਅਰ ਕਰਨਾ, ਕਮੈਂਟ ਵਿੱਚ ਵਾਹਿਗੁਰੂ ਜੀ ਲਿਖਣਾ। ਜੇ ਮੇਰੇ ਇਸ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ।
ਵਾਹਿਗੁਰੂ ਜੀ ਆਪ ਸਭਨਾਂ ਦੀਆਂ ਸਾਰੀਆਂ ਮੁਰਾਦਾਂ ਪੂਰੀਆਂ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।